ਸਿਮਰ ਸੰਧੂ ਦੀ ਰਚਨਾ ਜਿੰਦ ਮਰਜਾਣੀ ਭਾਗ 30। ਜਿੰਦ ਭਾਵੇਂ ਕੁੱਟ ਕੇ ਈ ਆ ਜਾਂਦੀ, ਪਰ ਕਦੇ-ਕਦੇ ਥਾਂ ਈ ਮੁੱਕਰ ਜਾਂਦੀ ਤੇ ਕਦੇ-ਕਦੇ ਪਤਾ ਨਹੀਂ ਕੀ ਦਲੇਰੀ ਆਉਂਦੀ, ਇੱਕਦਮ ਬੀਬੀ ਮਹੰਤ ਦਾ ਰੂਪ ਧਰ ਲੈਂਦੀ। ਆਹੋ, ਕੁੱਟ ਕੇ ਆਈ ਆਂ, ਮੈਂ ਤਾਂ ਕੁੱਟੂੰ, ਜੇ ਕੋਈ ਪੰਗੇ ਲਊ, ਮੈਂ ਤਾਂ ਕੁੱਟੂੰ, ਕਹਿੰਦੀ ਜਿੰਦ ਰੋਹਬ ਜਿਹਾ ਮਾਰ ਕੇ ਨੱਕ ਜਿਹਾ ਫੁਲਾ ਲੈਂਦੀ ਤੇ ਬੀਬੀ ਮਹੰਤ ਨੂੰ ਹਾਸਾ ਤਾਂ ਆਉਂਦਾ, ਪਰ ਉਹ ਜਿੰਦ ਦੇ ਸਾਹਮਣੇ ਨਹੀਂ ਸੀ ਹੱਸਦੀ, ਕਦੇ ਜਿੰਦ ਨੂੰ ਹੋਰ ਹੱਲਾਸ਼ੇਰੀ ਨਾ ਮਿਲ ਜੇ। ਬੀਬੀ ਮਹੰਤ ਨੇ ਪੁੱਛਣਾ, ਕੀ ਪੰਗੇ ਲਏ ਸੀ ਤੇ ਕੀਹਨੇ ਪੰਗੇ ਲਏ ਸੀ? ਤਾਂ ਜਿੰਦ ਨੇ ਦੱਸਣਾ, ਬੀਬੀ, ਉਹ ਚਾਨੇ ਕਾ ਮੁੰਡਾ ਮੈਨੂੰ ਕਹਿੰਦਾ, ਨਾ ਤੂੰ ਮੁੰਡਿਆਂ 'ਚ ਨਾ ਕੁੜੀਆਂ 'ਚ, ਕਹਿੰਦਾ ਤੂੰ ਤਾਂ ਖੁਸਰਾ ਆਂ। ਬੀਬੀ, ਫਿਰ ਮੈਨੂੰ ਗੁੱਸਾ ਆ ਗਿਆ। ਮੈਂ ਫਿਰ ਬਸਤੇ ਨਾਲ ਈ ਭੰਨਿਆ ਉਹਨੂੰ। ਕਮਲਾ ਮਹੰਤ ਨੇ ਮੱਥੇ 'ਤੇ ਹੱਥ ਮਾਰਦਿਆਂ ਆਖਿਆ, ਨਾ ਫੇਰ ਕੀ ਹੋ ਗਿਆ? ਜੋ ਸੱਚ ਹੈ ਉਹ ਤਾਂ ਹੀ ਆਖਿਆ। ਇਹ ਗੱਲ ਸਹੀ ਐ ਪੁੱਤ, ਨਾ ਆਪਾਂ ਬੰਦਿਆਂ 'ਚ ਆਂ ਤੇ ਨਾ ਬੁੜੀਆਂ 'ਚ। ਫਿਰ ਤੁਸੀਂ ਮੈਨੂੰ ਮੁੰਡੇ ਕੁੜੀਆਂ ਵਾਲੇ ਸਕੂਲ 'ਚ ਕਿਉਂ ਲਾਇਆ? ਜਿੰਦ ਪੁੱਛਦੀ ਤਾਂ ਬੀਬੀ ਅੱਗੋਂ ਕਹਿ ਦਿੰਦੀ, ਆਪਣੇ ਲੋਕਾਂ ਵਾਸਤੇ ਵੱਖਰੇ ਸਕੂਲ ਹੈ ਨੀ ਗੇ, ਤਾਂ ਲਾਇਆ ਤੈਨੂੰ ਮੁੰਡੇ ਕੁੜੀਆਂ ਵਾਲੇ ਸਕੂਲ ਦੇ ਵਿੱਚ। ਨਾਲੇ ਸਕੂਲ ਦੇ ਵਿੱਚ ਕਿਸੇ ਨੂੰ ਕੁੱਟੀ ਮਾਰੀਦਾ ਨਹੀਂ ਹੁੰਦਾ। ਜੇ ਤੈਨੂੰ ਇੰਨਾ ਹੀ ਗੁੱਸਾ ਆਉਂਦਾ ਸੀ ਤਾਂ ਤੂੰ ਜਾ ਕੇ ਮੈਡਮ ਨੂੰ ਦੱਸ ਦਿੰਦੀ। ਅਗਲਿਆਂ ਨੇ ਨਾਮ ਕੱਟ ਦੇਣਾ ਤੇਰਾ ਸਕੂਲ 'ਚੋਂ। ਤੋਈ ਨਾ, ਜੇ ਸਕੂਲ ਤੋਂ ਨਾਂ ਕੱਟ ਦੇਣਾ ਤਾਂ ਕੱਟ ਦੇਣ, ਮੈਂ ਨਹੀਂ ਜਾਣਾ ਇਹੋ ਜਿਹੇ ਸਕੂਲ ਜਿੱਥੇ ਸਾਰੇ ਮੇਰੇ ਦੁਸ਼ਮਣ ਐ। ਰਜਨੀ ਮਹੰਤ ਨੇ ਹੱਸਦੇ ਹੋਏ ਪੁੱਛਣਾ, ਕੁੜੇ ਤੇਰੇ ਨਿੱਕੀ ਜਿਹੀ ਦੇ ਕਿਹੜੇ ਦੁਸ਼ਮਣ ਬਣ ਗਏ? ਨੀ ਸਾਡਾ ਤਾਂ ਬਣਿਆ ਨਹੀਂ ਕੋਈ ਅੱਜ ਤੱਕ। ਬੀਬੀ, ਮੇਲੇ ਦੁਸ਼ਮਣ ਬਹੁਤ ਆ। ਇੱਕ ਤਾਂ ਉਹ ਤਾਲੇ ਦਾ ਮੁੰਡਾ, ਉਹ ਮੈਨੂੰ ਕਹੂ, ਤੇਰਾ ਮੰਮੀ ਪਾਪਾ ਕੌਣ ਆ ਤੇ ਉਹ ਕਿਉਂ ਨਹੀਂ ਆਉਂਦੇ ਕਦੇ? ਫੇਰ ਮੈਨੂੰ ਗੁੱਸਾ ਆਇਆ ਤਾਂ ਮੈਂ ਚੱਪਲਾਂ ਨਾਲ ਹੀ ਕੁੱਟਿਆ। ਬੀਬੀ ਮਹੰਤ ਨੇ ਝਿੜਕ ਕੇ ਕਹਿਣਾ, ਤੂੰ ਮੇਰਾ ਨਾਂ ਲੈ ਦਿੰਦੀ, ਇਹ ਆ ਮੇਰੀ ਮੰਮੀ, ਕੁੱਟਣ ਦੀ ਕੀ ਲੋੜ ਸੀ? ਵੱਡੀ ਆਈ ਝਾਂਸੀ ਦੀ ਰਾਣੀ, ਆ ਪਹਿਲਾਂ ਬੋਲਣਾ ਤਾਂ ਸਿੱਖ ਲੈ, ਤੁਤਲਾ ਕੇ ਬੋਲਦੀ ਰਹਿੰਦੀ ਆਂ, ਫੇਰ ਜੁੱਧ ਲਾ ਲਈਂ ਜਿਹੜੇ ਲਾਉਣੇ ਐ। ਦੂਜੀਆਂ ਮਹੰਤਾਂ ਨੇ ਕਮਲਾ ਮਹੰਤ ਨੂੰ ਹੱਸਦੇ ਹੋਏ ਕਹਿਣਾ, ਬੀਬੀ ਜਮਾਂ ਹੀ ਤੇਰੇ ਤੇ ਗਈ ਐ, ਉਹੀ ਗੁੱਸਾ ਐ, ਉਹੀ ਤੇਵਰ। ਸਾਡੇ ਵਿਹੜੇ ਇੱਕ ਹੋਰ ਬੀਬੀ ਆ ਗਈ। ਇੱਕ ਦਿਨ ਜਿੰਦ ਸਕੂਲੋਂ ਉਦਾਸ ਹੋਈ ਬੀਬੀ ਮਹੰਤ ਕੋਲੋਂ ਆਈ ਤੇ ਕਹਿੰਦੀ, ਬੀਬੀ, ਮੇਰਾ ਪਾਪਾ ਕਿੱਥੇ ਐ?
ਉਹ ਅੱਜ ਫੇਰ ਮੈਨੂੰ ਕਹਿੰਦਾ ਤੇਰੇ ਪਾਪਾ ਹੈ ਨਹੀਂ। ਬੱਸ ਅੱਜ ਤਾਂ ਪਾਪਾ ਹੀ ਲਿਆ ਕੇ ਦਿਊਂ। ਇਹ ਗੱਲ ਦਾ ਜਵਾਬ ਨਾ ਬੀਬੀ ਮਹੰਤ ਕੋਲੇ ਸੀ, ਨਾ ਕਿਸੇ ਹੋਰ ਕੋਲ। ਰਜਨੀ ਨੇ ਦਿਲ 'ਤੇ ਹੱਥ ਧਰਿਆ ਤੇ ਮਨ ਹੀ ਮਨ ਆਖਿਆ, ਕਮਲੋ, ਤੇਰੀ ਤਾਂ ਮਾਂ ਵੀ ਤੈਨੂੰ ਭੁੱਲ ਗਈ ਹੋਊ। ਅਜੇ ਇਹੀ ਗੱਲ ਸੋਚੀ ਸੀ ਕਿ ਜਿੰਦ ਨੂੰ ਪਤਾ ਨਹੀਂ ਕਿੱਧਰੋਂ ਛਿੰਦੀ ਯਾਦ ਆ ਗਈ ਤੇ ਜਿੰਦ ਉੱਚੀ-ਉੱਚੀ ਰੋਣ ਲੱਗ ਪਈ। ਹਾਏ ਮੇਰੀ ਬੀਬੀ ਕਿੱਥੇ ਐ, ਮੈਂ ਜਾਣਾ ਹੈ। ਹਾਏ ਮੇਰੀ ਬੀਬੀ ਕਿੱਥੇ ਐ, ਮੈਂ ਬੀਬੀ ਕੋਲੇ ਜਾਣਾ ਹੈ। ਜਿੰਦ ਦੇ ਰੋਣ ਨੇ ਬੀਬੀ ਤੇ ਰਜਨੀ ਮਹੰਤ ਸਣੇ ਨਾਲ ਦਿਆਂ ਨੂੰ ਭਾਜੜਾਂ ਪਾ ਦਿੱਤੀਆਂ। ਸਾਰੇ ਭੱਜ ਕੇ ਨੇੜੇ ਆਏ। ਰਜਨੀ ਮਹੰਤ ਨੇ ਜਿੰਦ ਨੂੰ ਬੁੱਕਲ 'ਚ ਲੈ ਲਿਆ। ਪੁੱਤ, ਆਹ ਵੇਖ, ਮੈਂ ਤੇਰੀ ਬੀਬੀ, ਤੇਰੀ ਬੀਬੀ, ਆਹ ਦੇਖ, ਤੇਰੇ ਤਾਂ ਦੋ ਦੋ ਬੀਬੀਆਂ ਨੇ ਪੁੱਤ। ਕਹਿੰਦੀ ਰਜਨੀ ਨੇ ਜਿੰਦ ਨੂੰ ਹਿੱਕ ਨਾਲ ਲਾਇਆ ਤਾਂ ਜਿੰਦ ਨਾਲ ਦੀ ਨਾਲ ਹੀ ਬੋਲੀ, ਉਹ ਬੀਬੀ ਜਿਹੜੀ ਚਿੜੀ ਬਣਾ ਕੇ ਦਿੰਦੀ ਸੀ, ਫਾਕ ਸੂਟ ਬਣਾ ਕੇ ਦਿੰਦੀ ਸੀ, ਉਹ ਬੀਬੀ ਲੈਣੀ ਐ ਮੈਂ, ਨਾਨੀ ਵੀ ਲੈਣੀ ਐ। ਉਸ ਦਿਨ ਜਿੰਦ ਮਸਾਂ ਹੀ ਬਰਾਈ ਸਾਰਿਆਂ ਨੇ ਰਲ ਮਿਲ ਕੇ। ਉਧਰ ਉਹਦੀ ਮਾਂ ਛਿੰਦੀ ਨੂੰ ਤਰਲੋਚਨ ਸਿਉਂ ਨੇ ਹਰ ਪਾਸਿਓਂ ਦਵਾਈ ਦਵਾ ਕੇ ਲਿਆਂਦੀ। ਇੱਕ ਹਉਕਾ ਜਿਹਾ ਦਿਲ ਵਿੱਚ ਬੈਠਣ ਕਰਕੇ ਅੰਦਰੋਂ ਕਮਜ਼ੋਰ ਹੋ ਗਈ ਸੀ। ਇੱਕ ਦਿਨ ਛਿੰਦੀ ਨੂੰ ਚੌਂਤਰੇ 'ਤੇ ਬੈਠੀ ਨੂੰ ਚੱਕਰ ਆਇਆ ਤੇ ਛਿੰਦੀ ਡਿੱਗ ਪਈ। ਸੀਰੀ ਭੱਜ ਕੇ ਪਿੰਡ ਦੇ ਹੀ ਡਾਕਟਰ ਨੂੰ ਬੁਲਾ ਲਿਆਇਆ। ਦਾਈ ਨੂੰ ਵੀ ਬੁਲਾਇਆ ਗਿਆ। ਸਾਰਿਆਂ ਨੇ ਛਿੰਦੀ ਨੂੰ ਚੈੱਕ ਕੀਤਾ ਤੇ ਅਖੀਰ ਤਰਲੋਚਨ ਸਿਉਂ ਦੀ ਮਾਂ ਨੂੰ ਵਧਾਈ ਦਿੰਦਿਆਂ ਹੋਇਆਂ ਕਿਹਾ, ਸਰਦਾਰਨੀਏ, ਵਧਾਈਆਂ ਤੈਨੂੰ, ਧੀ ਰਾਣੀ ਨੂੰ ਦਿਨ ਟੱਪਿਆ ਭਾਈ। ਪਰ ਨਾਲ ਹੀ ਚੁੰਨੀ ਦੇ ਪੱਲੇ ਨਾਲ ਮੂੰਹ ਜਿਹਾ ਢੱਕਦਿਆਂ ਕਿਹਾ, ਭਾਈ ਐਤਕੀਂ ਬੰਨ ਸੁੱਭ ਕਰ ਲਿਓ, ਕੁੜੀ ਦਾ ਮੰਜਾ, ਸਾਂਤ ਸਭ ਕੁਝ ਬਦਲ ਦਿਓ। ਹੋਰ ਤਾਂ ਹੋਰ ਦੋਹਾਂ ਜੀਆਂ ਨੂੰ ਕਹਿ ਕੇ ਗੁਰੂ ਘਰ ਜਾਣ ਜਾਣ, ਰੱਬ ਭਲੀ ਕਰੂਗਾ। ਫਿਕਰ ਤਾਂ ਸਾਰਿਆਂ ਨੂੰ ਹੀ ਸੀ, ਪਰ ਗੁਰੂ ਘਰ ਜਾਣ ਦੀ ਗੱਲ ਤਰਲੋਚਨ ਸਿਉਂ ਨਾਲ ਕਰਨੀ ਔਖੀ ਸੀ। ਘੱਟ ਹੀ ਜਾਂਦਾ ਸੀ ਉਹ ਧਾਰਮਿਕ ਥਾਵਾਂ 'ਤੇ। ਬੇਬੇ ਨੂੰ ਛਿੰਦੀ ਦਾ ਫਿਕਰ ਵੱਢ-ਵੱਢ ਖਾਂਦਾ ਸੀ। ਡਰ ਤਾਂ ਲੱਗਦਾ ਹੀ ਸੀ ਕਿ ਪਹਿਲਾਂ ਵੀ ਪਾਪ ਮੂਹਰੇ ਆਇਆ ਤੇ ਹੁਣ ਪਤਾ ਨਹੀਂ ਕੀ ਸਿਰੇ ਚੜ੍ਹੂ। ਇਹ ਕਹਾਣੀ ਬਹੁਤ ਹੀ ਭਾਵੁਕ ਕਹਾਣੀ ਹੁੰਦੀ ਜਾ ਰਹੀ ਹੈ। ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਗਲਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।